ਸ਼ਹਿਰ ਲੁਧਿਆਣਾ। ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇਸ ਵੇਲੇ ਦੀ ਵੱਡੀ ਅਪਡੇਟ ਆ ਰਹੀ ਹੈ। ਲੁਧਿਆਣਾ ਸ਼ਹਿਰ ਦੇ ਵਿੱਚ, ਕਾਰੋਬਾਰੀ ਸ਼ਹਿਰ ਦੇ ਵਿੱਚ ਆਏ ਦਿਨ ਠੱਗੀ ਠੋਰੀ ਦੇ ਨਵੇਂ-ਨਵੇਂ ਮਾਮਲੇ ਜਿਹੜੇ ਹੈ ਸਾਹਮਣੇ ਨਜ਼ਰ ਆਉਂਦੇ ਆ। ਸੋ ਅੱਜ ਇੱਕ ਨਵਾਂ ਹੈਰਾਨੀਜਨਕ ਮਾਮਲਾ ਜਿਹੜਾ ਠੱਗੀ ਠੋਰੀ ਦਾ ਸਾਹਮਣੇ ਆਇਆ, ਜਿਹਦੇ ਵਿੱਚ ਕੁਝ ਹੋਰ ਨਹੀਂ ਬਲਕਿ ਇੱਕ DC Phaibriks ਨਾਮ ਦੀ ਇੱਕ ਕੰਪਨੀ ਦੇ ਜਿਹੜੇ ਡਾਇਰੈਕਟਰ ਹੈਗੇ ਆ Saket Jain, ਉਹਨਾਂ ਵੱਲੋਂ ਨਵੇਂ ਤਰੀਕੇ ਦੀ ਠੱਗੀ ਨੂੰ ਅੰਜਾਮ ਦਿੱਤਾ ਗਿਆ। ਓਸਵਾਲ ਇੰਡੀਆ ਦੀ ਸ਼ਿਕਾਇਤ ਤੇ ਇਹ ਜਿਹੜਾ ਇਹਨਾਂ ਤੇ FIR ਵੀ ਦਰਜ ਹੋ ਗਈ ਹੈ। ਸੋ ਮਾਮਲੇ ਦਾ ਖੁਲਾਸਾ ਹੁੰਦਾ ਹੈ, ਜਿਹੜਾ ਓਸਵਾਲ ਇੰਡੀਆ ਵੱਲੋਂ ਇੱਕ ਸ਼ਿਕਾਇਤ ਦਿੱਤੀ ਗਈ ਹੈ, ਜਿਹਦੇ ਬਿਹਾਫ ਤੇ Saket Jain ਤੇ ਪਰਚਾ ਹੋਇਆ, FIR ਦਰਜ ਕਰ ਦਿੱਤੀ ਗਈ ਹੈ। ਓਸਵਾਲ ਇੰਡੀਆ ਦੇ ਡਾਇਰੈਕਟਰਾਂ ਵੱਲੋਂ, ਮੈਨੇਜਮੈਂਟ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਕਿ Saket Jain ਨੇ ਜਾਣਬੁੱਝ ਕੇ ਉਹਨਾਂ ਨੂੰ ਬੰਦ, ਜੀ ਹਾਂ, ਬੰਦ ਖਾਤੇ ਦੇ ਵਿੱਚੋਂ ਚੈੱਕ ਦੇ ਕੇ ਉਹਨਾਂ ਨਾਲ ਕਰੋੜਾਂ ਰੁਪਏ ਦੀ ਠੱਗੀ ਕੀਤੀ ਹੈ, ਹੇਰਫੇਰ ਕੀਤਾ ਹੈ, ਜਿਸ ਨੂੰ ਲੈ ਕੇ ਉਹਨਾਂ ਨੂੰ ਵੀ ਬੜੀ ਹੈਰਾਨੀ ਹੋਈ ਕਿ ਕੋਈ ਵਪਾਰੀ ਕਿੱਦਾਂ ਕਿਸੇ ਬੰਦ ਖਾਤੇ ਦੇ ਵਿੱਚੋਂ ਚੈੱਕ ਕੱਟ ਕੇ ਮਤਲਬ ਦਲੇਰੀ ਨਾਲ ਦੇ ਦਿੰਦਾ ਹੈ ਔਰ ਜਦੋਂ ਚੈੱਕ ਨੂੰ ਉਹਨਾਂ ਨੇ ਬੈਂਕ 'ਚ ਲਗਾਇਆ ਤਾਂ ਉੱਥੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਜਿਹੜੇ ਚੈੱਕ ਹੈਗੇ ਹੈ ਉਹ ਬੰਦ ਖਾਤੇ ਦੇ। ਸੋ ਬੈਂਕਾਂ ਦਾ ਵੀ ਮਿਸਯੂਜ਼ ਕੀਤਾ ਜਾ ਰਿਹਾ ਕਿ ਬੈਂਕ ਦੇ ਖਾਤੇ ਨੂੰ ਬੰਦ ਕਰਾ ਕੇ ਉਹਦੀ ਚੈੱਕ ਬੁੱਕ, ਜਿਹੜੀ ਕਿ ਬੈਂਕ ਦੀ ਇੱਕ ਪ੍ਰਾਪਰਟੀ ਹੁੰਦੀ ਹੈ, ਬੜੀ ਵਿਸ਼ਵਸਨੀय ਪ੍ਰਾਪਰਟੀ ਹੁੰਦੀ ਹੈ ਚੈੱਕ ਬੁੱਕ, ਜਿਹਦੇ ਬਿਹਾਫ ਤੇ ਕਰੋੜਾਂ ਦਾ ਲੈਣ ਦੇਣ ਹੁੰਦਾ, ਸੋ ਉਸ ਚੈੱਕਾਂ ਦਾ ਮਿਸਯੂਜ਼ ਕੀਤਾ ਗਿਆ। ਸੋ ਜਿਹੜਾ ਓਸਵਾਲ ਇੰਡੀਆ ਦੀ ਸ਼ਿਕਾਇਤ ਤੋਂ ਬਾਅਦ ਜਿਹੜਾ ਆਰੋਪੀ ਹੈਗੇ ਆ Saket Jain ਤੇ FIR ਦਰਜ ਹੋ ਚੁੱਕੀ ਹੈ। ਸੋ ਪੁਲਿਸ ਹੁਣ ਲਗਾਤਾਰ ਇਸ ਮਾਮਲੇ ਦੀ ਹੋਰ ਵੀ ਜਾਂਚ ਕਰ ਰਹੀ ਹੈ, ਛਾਨਬੀਨ ਕਰ ਰਹੀ ਹੈ ਤੇ ਤਦ ਤੱਕ ਆਰੋਪੀ ਨੂੰ ਫੜਨ ਦੇ ਵੀ ਕੋਸ਼ਿਸ਼ਾਂ ਜਾਰੀ ਹੈ। ਸੋ ਇੱਕ ਨਵੀਂ ਤਰ੍ਹਾਂ ਦੀ ਠੱਗੀ ਜਿਹੜੀ ਹੈ ਸਾਹਮਣੇ ਆਈ ਹੈ ਕਿ ਬੰਦ ਖਾਤੇ ਦੇ ਵਿੱਚੋਂ ਚੈੱਕ ਦੇ ਕੇ ਕਿੱਦਾਂ ਇਸ ਦੇ ਬਿਹਾਫ ਤੇ ਮਾਲ ਲੈ ਲੈਣਾ। ਓਸਵਾਲ ਇੰਡੀਆ ਦੇ ਜਿਹੜੇ ਸ਼ਿਕਾਇਤ ਹੈ ਉਹਦੇ ਵਿੱਚ ਦੱਸਿਆ ਕਿ ਉਹਨਾਂ ਤੋਂ ਆਰੋਪੀ ਵੱਲੋਂ ਮਾਲ ਦਾ ਲੈਣ ਦੇਣ ਕੀਤਾ ਗਿਆ ਤੇ ਬਾਅਦ ਚੋਂ ਜਦੋਂ ਚੈੱਕ ਲਗਾਉਣ ਦੀ ਵਾਰੀ ਆਉਂਦੀ ਹੈ ਤੇ ਪਤਾ ਲੱਗਦਾ ਕਿ ਇਹ ਜਿਹੜਾ ਹੈਗਾ ਸਾਰਾ ਮਾਮਲਾ ਫਰਾਡ ਦਾ। ਸੋ ਇਹ ਸੀ ਫਿਲਹਾਲ ਇਸ ਵੇਲੇ ਦੀ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ ਪਰ।